ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ।
ਪੰਜਾਬੀ ਗਾਇਕ Babbu Maan ਆਪਣੀ ਗਾਇਕੀ ਦੇ ਚਲਦਿਆਂ ਪਿਛਲੇ 3 ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਤੇ ਰਾਜ ਕਰਦੇ ਆ ਰਹੇ ਨੇ। ਉਹ ਆਪਣੇ ਗੀਤਾਂ ਦੇ ਰਾਹੀਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਦਾ ਵੀ ਲਗਾਤਾਰ ਮਨੋਰੰਜਨ ਕਰਦੇ ਨੇ। ਕਲਾਕਾਰ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਣ ਦੇ ਲਈ ਸਖਤ ਸੰਘਰਸ਼ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਅੱਜ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਰੌਣਕਾਂ ਲਾਉਣ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਤਾਂ ਖੂਬ ਰੌਣਕਾਂ ਲਾਈਆਂ ਗਈਆਂ ਅਤੇ ਉਹਨਾਂ ਦੇ ਇਸ ਸ਼ੋਅ ਦੇ ਵਿੱਚ ਸਾਬਕਾ ਮੁੱਖ ਮੰਤਰੀ Charanjit Singh Channi ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਗਾਇਕ ਦੀਆਂ ਖੂਬ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਦੀ ਜੁਗਲਬੰਦੀ ਨੇ ਤਾਂ ਹਰ ਇੱਕ ਦਾ ਦਿਲ ਜਿੱਤ ਲਿਆ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਵੀਡੀਓ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦੋ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚੱਲ ਪਿੰਡ ਪਹਿਰਾ ਲੱਗਦਾ।
ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ, ਕੁਦਰਤ ਦੀ।
ਪੰਜਾਬੀ ਗਾਇਕ Babbu Maan ਆਪਣੀ ਗਾਇਕੀ ਦੇ ਚਲਦਿਆਂ ਪਿਛਲੇ 3 ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਤੇ ਰਾਜ ਕਰਦੇ ਆ ਰਹੇ ਨੇ। ਉਹ ਆਪਣੇ ਗੀਤਾਂ ਦੇ ਰਾਹੀਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਦਾ ਵੀ ਲਗਾਤਾਰ ਮਨੋਰੰਜਨ ਕਰਦੇ ਨੇ। ਕਲਾਕਾਰ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਣ ਦੇ ਲਈ ਸਖਤ ਸੰਘਰਸ਼ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਅੱਜ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਰੌਣਕਾਂ ਲਾਉਣ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਤਾਂ ਖੂਬ ਰੌਣਕਾਂ ਲਾਈਆਂ ਗਈਆਂ ਅਤੇ ਉਹਨਾਂ ਦੇ ਇਸ ਸ਼ੋਅ ਦੇ ਵਿੱਚ ਸਾਬਕਾ ਮੁੱਖ ਮੰਤਰੀ Charanjit Singh Channi ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਗਾਇਕ ਦੀਆਂ ਖੂਬ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਦੀ ਜੁਗਲਬੰਦੀ ਨੇ ਤਾਂ ਹਰ ਇੱਕ ਦਾ ਦਿਲ ਜਿੱਤ ਲਿਆ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਵੀਡੀਓ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦੋ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ, ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚੱਲ ਪਿੰਡ ਪਹਿਰਾ ਲੱਗਦਾ।
ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ।
ਪੰਜਾਬੀ ਗਾਇਕ Babbu Maan ਆਪਣੀ ਗਾਇਕੀ ਦੇ ਚਲਦਿਆਂ ਪਿਛਲੇ 3 ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਤੇ ਰਾਜ ਕਰਦੇ ਆ ਰਹੇ ਨੇ। ਉਹ ਆਪਣੇ ਗੀਤਾਂ ਦੇ ਰਾਹੀਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਦਾ ਵੀ ਲਗਾਤਾਰ ਮਨੋਰੰਜਨ ਕਰਦੇ ਨੇ। ਕਲਾਕਾਰ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਣ ਦੇ ਲਈ ਸਖਤ ਸੰਘਰਸ਼ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਅੱਜ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਰੌਣਕਾਂ ਲਾਉਣ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਤਾਂ ਖੂਬ ਰੌਣਕਾਂ ਲਾਈਆਂ ਗਈਆਂ ਅਤੇ ਉਹਨਾਂ ਦੇ ਇਸ ਸ਼ੋਅ ਦੇ ਵਿੱਚ ਸਾਬਕਾ ਮੁੱਖ ਮੰਤਰੀ Charanjit Singh Channi ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਗਾਇਕ ਦੀਆਂ ਖੂਬ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਦੀ ਜੁਗਲਬੰਦੀ ਨੇ ਤਾਂ ਹਰ ਇੱਕ ਦਾ ਦਿਲ ਜਿੱਤ ਲਿਆ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਵੀਡੀਓ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦੋ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲਵੇ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚੱਲ ਪਿੰਡ ਪਹਿਰਾ ਲੱਗਦਾ।
ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲੈ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ।
ਪੰਜਾਬੀ ਗਾਇਕ Babbu Maan ਆਪਣੀ ਗਾਇਕੀ ਦੇ ਚਲਦਿਆਂ ਪਿਛਲੇ 3 ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਤੇ ਰਾਜ ਕਰਦੇ ਆ ਰਹੇ ਨੇ। ਉਹ ਆਪਣੇ ਗੀਤਾਂ ਦੇ ਰਾਹੀਂ ਦੇਸ਼ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਦਾ ਵੀ ਲਗਾਤਾਰ ਮਨੋਰੰਜਨ ਕਰਦੇ ਨੇ। ਕਲਾਕਾਰ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਣ ਦੇ ਲਈ ਸਖਤ ਸੰਘਰਸ਼ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਅੱਜ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹ ਇੱਕ ਲਾਈਵ ਸ਼ੋਅ ਦੇ ਵਿੱਚ ਰੌਣਕਾਂ ਲਾਉਣ ਦੇ ਲਈ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਗੀਤਾਂ ਦੇ ਨਾਲ ਤਾਂ ਖੂਬ ਰੌਣਕਾਂ ਲਾਈਆਂ ਗਈਆਂ ਅਤੇ ਉਹਨਾਂ ਦੇ ਇਸ ਸ਼ੋਅ ਦੇ ਵਿੱਚ ਸਾਬਕਾ ਮੁੱਖ ਮੰਤਰੀ Charanjit Singh Channi ਵੀ ਪਹੁੰਚੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਗਾਇਕ ਦੀਆਂ ਖੂਬ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਦੀ ਜੁਗਲਬੰਦੀ ਨੇ ਤਾਂ ਹਰ ਇੱਕ ਦਾ ਦਿਲ ਜਿੱਤ ਲਿਆ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਵੀਡੀਓ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ, ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ ਵੀ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦੋ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ 'ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਟੇਕਦੇ ਆ ਵੀ ਕਲਾਕਾਰ ਇੱਕ ਐਸੀ ਜਮਾਤ ਹੈ, ਖੁਸ਼ ਹੋ ਕੇ ਪੈਸੇ ਦੇ। ਇਹ ਤਾਂ ਖੁਸ਼ ਹੋਇਆ ਬੰਦਾ ਵੀ ਰੇਟ ਕਰਦਾ ਦੁਕਾਨ ਤੇ ਵੀ ਘੱਟ ਕਰ ਲੈ। ਐਸੀ ਕਿਰਪਾ ਆਰਟਿਸਟਾਂ ਦੀ ਕੁਦਰਤ ਦੀ। ਔਰ ਤੁਹਾਡਾ ਕਰਮ ਹੈ ਕਿ ਤੁਸੀਂ ਸੁਣਦੇ ਹੋ ਇੰਨਾ ਪਿਆਰ ਸਤਿਕਾਰ ਦੇ ਨਾਲ। ਚੱਲ ਪਿੰਡ ਪਹਿਰਾ ਲੱਗਦਾ।